ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ। ਮੇਲਾ ਲੱਗਿਆ ਹੋਇਆ ਇੱਥੇ ਤੇ ਮੋਹਰਾ ਖੀਰੇ ਕੱਟਿਆਂ ਦਾ ਮੁਕਾਬਲਾ ਹੋਇਆ ਤੇ ਆਪਾਂ ਬਾਈ ਨਾਲ ਕਰ ਲੈਂਦੇ ਆ ਗੱਲ।
ਲੱਖ ਦੀ ਉਹਨੇ ਵਿਕਣਾ ਹੀ ਵਿਕਣਾ ਆਉਣ ਵਾਲੇ 2 ਸਾਲ ਅੱਜ ਜੇ ਉਹ ਸਾਲ ਆ ਤੇ ਉਹ ਆਉਣ ਵਾਲੇ 2 ਸਾਲਾਂ ਚ ਕੀਮਤ
ਬਹੁਤ ਵਧੀਆ। ਬਾਈ ਆਈ ਸਾਹਮਣੇ। ਰੁਕ। ਹਾਂਜੀ ਬਾਈ ਜੀ, ਕੀ ਹਾਲ ਆ?
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਬਾਈ ਜੀ ਪਿੰਡ ਗੋਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ।
ਕਿਹੜੇ ਬੁੱਲ ਦਾ ਬੱਚਾ ਆਪਣਾ ਇਹ?
ਇਹ ਭੀਸ਼ਮਾ ਦਾ ਬਾਈ ਜੀ, ABC Birawali ਵਾਲਾ।
ਖੀਰਿਆਂ ਚ ਆਇਆ?
ਹਾਂਜੀ ਬਾਈ ਜੀ, 24.5 ਮਹੀਨੇ ਉਮਰ ਹੈ ਇਹਦੀ, ਖੀਰਿਆਂ ਚ, ਦੁੱਧ ਦੰਦ ਚ।
ਤੇ ਇਹਦੀ ਮਦਰ ਰਿਕਾਰਡ ਕੀ ਹੈ ਬਾਈ?
ਇਹਦੀ ਮਾਂ ਦਾ ਨਾਰਮਲ ਚ ਹੈਗਾ ਬਾਈ ਜੀ, ਆਪਣੇ ਘਰ ਦਾ ਸੀਗਾ 20 21 20 21 ਦਾ।
ਅੱਛਾ, ਆਪਣੇ ਘਰੇ ਆ ਹੁਣ ਉਹ?
ਨਹੀਂ, ਉਹ ਸੇਲ ਕਰਤੀ।
ਕਿੰਨੀ ਉਮਰ ਹੋ ਗਈ ਇਹਦੀ?
24.5 ਮਹੀਨੇ ਦੀ ਹੈ ਬਾਈ ਜੀ।
ਧੰਨਵਾਦ, ਮਿਹਰਬਾਨੀ, ਵਧਾਈਆਂ ਤੈਨੂੰ ਬਾਈ।
ਵਧਾਈਆਂ ਬਾਈ ਜੀ ਸਾਰੇ
ਮਿਹਰਬਾਨੀ। ਬਹੁਤ ਵਧੀਆ।
ਕੱਟੀਆਂ ਇੱਕ ਵਾਰੀ ਬਾਈ ਜੀ ਤਾੜੀ ਮਾਰ ਦਿਓ।
ਖੀਰਿਆਂ ਚ ਮੋਹਰਾ ਚ ਪਹਿਲੇ ਨੰਬਰ ਤੇ ਆਇਆ ਬਾਈਆਂ ਦਾ ਬੁੱਲ ਆ ਜਿਹੜਾ ਇਹ।
ਕਿਉਂਕਿ ਸਾਰੀਆਂ ਹੀ ਇੱਕੋ ਜਿਹੀਆਂ ਹੁੰਦੀਆਂ ਨੇ।
ਤੇ 2 ਨੰਬਰ ਵਾਲਾ ਬੱਚਾ ਆ ਸੇ ਦਿਖਾਉਣੇ ਆ ਬਾਈ ਨਾਲ ਕਰ ਲੈਂਦੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਆ? ਕਿਹੜੇ ਪਿੰਡੋਂ ਪਹੁੰਚੇ ਹੋ ਬਾਈ?
ਮੁਕਤਸਰ ਸਾਹਿਬ ਤੋਂ ਜੀ।
ਜ਼ਿਲ੍ਹਾ ਮੁਕਤਸਰ ਸਾਹਿਬ।
ਹਾਂਜੀ, ਖਾਸ ਹੀ ਮੁਕਤਸਰ ਸਾਹਿਬ ਤੋਂ।
ਅੱਛਾ, ਖਾਸ ਹੀ। ਤੇ ਕਿਹੜੇ ਬੁੱਲ ਦਾ ਬੱਚਾ ਆਪਣਾ ਇਹ?
ਹਾਂਜੀ, ਇਹ ਯੁਵਰਾਜ ਦਾ ਜੀ।
ਕਿਹੜੇ ਬੁੱਲ ਦਾ ਬੱਚਾ? ਯੁਵਰਾਜ ਦਾ। ਕਿੰਨੀ ਉਮਰ ਹੋ ਗਈ ਹੁਣ?
1.75 ਸਾਲ ਜੀ।
ਤੇ ਮਦਰ ਗਾਰਡ ਕੀ ਹੈ ਇਹਦਾ ਮਾਂ ਦਾ?
ਹਾਂਜੀ, 22 ਲੀਟਰ ਜੀ।
ਮਾਂ ਦਾ ਦੁੱਧ ਕਿੰਨਾ ਇਹਦਾ? 22 ਲੀਟਰ।
ਆਪਣੇ ਘਰੇ ਹੀ ਆ।
ਘਰ ਆਪਣੇ ਕੋਲ ਹੀ ਆ। ਬਹੁਤ ਵਧੀਆ ਬਾਈ ਦਾ ਦੂਜੇ ਨੰਬਰ ਤੇ ਆਇਆ ਹੋਇਆ ਖੀਰਿਆਂ ਚੋਂ ਮੋਹਰਾ ਨਸਲ ਦਾ। ਬਹੁਤ ਵਧੀਆ। ਧੰਨਵਾਦ ਬਾਈ, ਮਿਹਰਬਾਨੀ। ਪਹਿਲੇ ਨੰਬਰ ਵਾਲਾ, ਇਹ ਦੂਜੇ ਵਾਲਾ। ਬਹੁਤ ਵਧੀਆ ਚੰਗੇ ਮੁਕਾਬਲੇ ਲੜੇ ਇਹਨਾਂ ਨੇ।
ਪੰਜਾਬ ਦੇ ਲਈ ਜਿਹੜਾ ਸਾਰਾ ਖੇਤ ਆ ਕੋਈ
ਕੋਟੜਾ ਕਲਾਂ
ਇਹਨਾਂ ਨੇ
ਦੀ ਧਰਤੀ ਤੇ ਮੂਸੇ ਵਾਲੇ ਦਾ ਏਰੀਆ ਬਾਈ, ਮੇਰੇ ਬਾਈ ਸਿੱਧੂ ਮੂਸੇ ਵਾਲੇ ਦਾ ਏਰੀਆ ਮਾਨਸਾ, ਜਿੱਥੇ ਕਿ ਮੇਲਾ 2, 3, 4 ਦਸੰਬਰ ਦਾ ਲੱਗਿਆ ਹੋਇਆ। ਬਹੁਤ ਵਧੀਆ ਮੁਕਾਬਲੇ ਹੋ ਰਹੇ ਆ ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੀਆਂ ਵੀਡੀਓ ਇਸ ਮੇਲੇ ਦੀਆਂ ਆਪਣੇ ਪੇਜ Bega Sidhu Farm ਤੇ ਚੱਲਦੀਆਂ ਨੇ। ਮਿਹਰਬਾਨੀ, ਸ਼ੁਕਰੀਆ ਜਿਹੜੇ ਭਰਾ ਲਾਈਕ, ਕਮੈਂਟ, ਸ਼ੇਅਰ ਕਰਦੇ ਆ ਮੇਰੇ ਬਾਈ, ਸਾਰਿਆਂ ਦਾ ਧੰਨਵਾਦ। ਪੇਜ ਨੂੰ ਕਰ ਲਓ ਫੋਲੋ ਬਾਈ ਬਣ ਕੇ। ਮੇਲਿਆਂ ਦੀਆਂ, ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਸਾਰੀਆਂ ਦੀਆਂ ਵੀਡੀਓ ਤੁਹਾਡੇ ਚੈਨਲ, ਆਪਣੇ ਚੈਨਲ ਤੇ ਪਾਈਆਂ ਹੋਈਆਂ ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਤਾਜ਼ੀ ਅਪਡੇਟ ਤੁਹਾਡੇ ਕੋਲੇ ਪਹੁੰਚਦੀ ਹੋ ਜਾ ਕਰੂ ਬਾਈ ਜੀ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਪਹਿਲੀ ਗੱਲ ਤਾਂ ਬਾਈ ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਬਾਈ ਬੂਟੇ ਦਾ। ਮਾੜਾ ਇੱਕ ਮੱਝ ਵੇਚੀ ਦੇ ਤਾਂ ਠੀਕ ਹੈ, ਉਹਦੀ ਵੀਡੀਓ ਬਣਾਉਣੀ ਸੀ, ਰੋਜ਼ ਲੋਕ ਟਿੱਚਰਾਂ ਕਰਦੇ ਵੀ ਯਾਰ ਇੰਨੀਆਂ ਮਹਿੰਗੀਆਂ ਮੱਝਾਂ ਲੈਂਦਾ ਮਾਣਾ, ਠੀਕ ਹੈ। ਉਹ ਮੱਝ ਟੋਕੀਓ ਵਿੱਚ ਸੀ 1,92,000 ਦੀ, 3 ਮਹੀਨਿਆਂ ਦੀ ਗੱਭਣ।